ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੇਰਾ ਮਨ ਕੁਝ ਉਦਾਸ ਵੀ ਹੈ ਤੇ ਕੁਝ ਖੁਸ਼ ਵੀ ਹੈਗਾ, ਕਿਉਂਕਿ ਕੱਲ ਗੱਲ ਹੀ ਅਜਿਹੀ ਹੋਈ ਕਿ ਮੇਰੇ ਮਨ ਨੂੰ ਉਸ ਚੀਜ਼ ਦੀ ਖੁਸ਼ੀ ਵੀ ਹੋ ਰਹੀ ਹੈ ਤੇ ਬੈਰਾਗ ਵੀ ਹੋ ਰਿਹਾ ਹੈ। ਥੰਬਨੇਲ ਦੇਖ ਕੇ ਤੁਸੀਂ ਜਾਣ ਹੀ ਗਏ ਹੋਵੋਗੇ ਕਿ ਮੈਂ ਕੀ ਦੱਸਣਾ ਚਾਹੁੰਦੀ ਹਾਂ ਤੇ ਕੀ ਕਹਿਣਾ ਚਾਹੁੰਦੀ ਹਾਂ। ਦੇਖੋ, ਅਕਸਰ ਅੱਜ ਕੱਲ ਤੁਹਾਨੂੰ ਪਤਾ ਹੀ ਹੈ ਵੀ ਘਰ ਘਰ ਦੇ ਵਿੱਚ ਨਸ਼ਾ ਬਹੁਤ ਆ ਚੁੱਕਿਆ ਹੈਗਾ। ਪਹਿਲਾਂ ਤਾਂ ਸ਼ਰਾਬ ਹੁੰਦੀ ਸੀਗੀ, ਥੋੜੀ ਬਹੁਤੀ ਭੁੱਕੀ ਅਫੀਮ ਵਗੈਰਾ ਖਾਂਦੇ ਹੁੰਦੇ ਸੀ, ਉਸ ਚੀਜ਼ ਤੋਂ ਦੁਖੀ ਸੀ, ਪਰ ਅੱਜ ਕੱਲ ਤਾਂ ਪਤਾ ਹੀ ਨਹੀਂ ਵੀ ਕਿਹੜੇ ਕਿਹੜੇ ਨਸ਼ੇ ਆ ਚੁੱਕੇ ਨੇ। ਲੜਕੀਆਂ ਦਾ ਬੁਰਾ ਹਾਲ ਹੋਇਆ ਪਿਆ। ਤੁਸੀਂ ਦੇਖੀ ਹੋਣੀ, ਇੱਕ ਦੋ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ ਇੱਕ ਲੜਕੀ ਦੀ, ਕਿੰਨੀ ਨਸ਼ੇ ਦੇ ਨਾਲ ਧੁੱਤ ਉਹ ਪਈ ਸੀ ਸਾਰੀ। ਉਹ ਪੰਦਰਾਂ ਸੋਲਾਂ ਕੁ ਸਾਲ ਦੀ ਲੜਕੀ ਸੀ। ਤਾਂ ਅੱਜ ਜਿਹੜੀ ਵੀਡੀਓ ਹੈ ਨਾ, ਇਹ ਜਿੰਨੀ ਹੋ ਸਕੇ ਓਨੇ ਭੈਣ ਭਰਾਵਾਂ ਤੱਕ ਪਹੁੰਚਾਇਓ। ਵਾਹਿਗੁਰੂ ਜੀ ਕੋਈ ਪਤਾ ਨਹੀਂ ਕਿਸ ਬੱਚੇ ਦੇ ਪਿੱਛੋਂ ਇਹ ਜਿਹੜੀ ਬਲਾ ਚਿੰਬੜੀ ਹੋਈ ਹੈ, ਇਹ ਉਤਾਰ ਦੇਣ। ਮੇਰੀ ਜਾਣ ਪਛਾਣ ਦੇ ਵਿੱਚੋਂ ਹੀ ਸੀ, ਉਹ ਭੈਣ ਦਾ ਬੇਟਾ ਸੀਗਾ, ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਿਆ ਸੀ। ਇੰਨਾ ਜ਼ਿਆਦਾ ਉਹ ਨਸ਼ਾ ਕਰਨ ਲੱਗ ਗਿਆ ਸੀ ਚਿੱਟਾ ਕਿ ਉਹਨੂੰ ਸੰਗਲ ਲਾ ਕੇ ਵੀ ਰੱਖਣਾ ਪੈ ਗਿਆ ਸੀ। ਜਿਹੜਾ ਕਿ ਆਪਾਂ ਕਹਿ ਦਿੰਦੇ ਹਾਂ ਵੀ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਲੈ ਕੇ ਜਾਂਦੇ ਹਾਂ, ਉੱਥੇ ਹੋਰ ਉਹ ਦੇ ਦਿੰਦੇ ਨੇ ਦਵਾਈਆਂ ਦਵੂਈਆਂ, ਉਹ ਨਸ਼ਾ ਹੀ ਹੈ, ਉਹੀ ਲਈ ਗਿਆ ਉਹ। ਉਹ ਥੋੜਾ ਕੁ ਦਿਨ ਠੀਕ ਰਹਿੰਦਾ, ਜਦੋਂ ਉਹ ਫੇਰ ਫੇਰ ਉਹੀ ਹਾਲ ਹੋ ਜਾਂਦਾ। ਘਰ ਦੇ ਵਿੱਚ ਲੜਾਈ ਝਗੜਾ, ਇੱਕ ਦਿਨ ਇਦਾਂ ਹੋ ਗਿਆ ਵੀ ਉਹ ਬਿਲਕੁਲ ਇਹ ਹੋ ਗਿਆ ਵੀ ਜਾਂ ਤਾਂ ਇਹਨੂੰ ਮਾਰ ਦੋ, ਨਹੀਂ ਖੁਦ ਮਰ ਜਾਓ। ਇੰਨਾ ਜ਼ਿਆਦਾ ਉਹ ਉਸ ਤੋਂ ਇਨਸਾਨ ਤੋਂ ਦੁਖੀ ਹੋ ਗਏ, ਕਿਉਂਕਿ ਜਿਸ ਤਨ ਲੱਗੀਆਂ ਸੋਈ ਤਨ ਜਾਣੇ, ਦੂਜਾ ਕਿਆ ਜਾਣੇ ਪੀੜ ਪਰਾਈ। ਜਿਨ੍ਹਾਂ ਦੇ ਘਰ ਵਿੱਚ ਇਹ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਉਹਨਾਂ ਦੇ ਘਰ ਦਾ ਸੁੱਖ ਚੈਨ ਗਵਾਚ ਚੁੱਕਿਆ। ਉਹਨਾਂ ਦੇ ਬੱਚਿਆਂ ਦਾ ਇੱਕ ਜਵਾਨ ਪੁੱਤ ਜਿਹਤੇ ਆਪਾਂ ਨੂੰ ਆਸ ਹੁੰਦਾ ਵੀ ਵੱਡਾ ਹੋ ਕੇ ਮੇਰਾ ਬੁਢਾਪਾ ਸਹਾਰੇ ਬਣੂਗਾ, ਮੈਨੂੰ ਪਾਲੂਗਾ, ਮੈਨੂੰ ਖੁਦ ਆਪਾਂ ਨੂੰ ਆਉਂਦਾ ਵੀ ਜਦੋਂ ਮੈਂ ਮੰਜੇ ਤੇ ਬੈਠੂ ਮੈਨੂੰ ਇਹ ਸਾਂਭੂਗਾ, ਪਰ ਨਸ਼ੇ ਦੇ ਵਿੱਚ ਦਲਦਲ ਦੇ ਵਿੱਚ ਫਸੇ ਹੋਏ ਪੁੱਤਾਂ ਨੂੰ ਦੇਖ ਕੇ ਮਾਵਾਂ ਭੁੱਬਾਂ ਮਾਰ ਕੇ ਰੋਂਦੀਆਂ ਨੇ। ਇੱਕ ਅਜਿਹਾ ਚਮਤਕਾਰ ਹੋਇਆ ਉਹਨਾਂ ਨਾਲ, ਮੈਨੂੰ ਕਾਫੀ ਟਾਈਮ ਪਹਿਲਾਂ ਉਹ ਮਿਲੇ ਤੇ ਇਦਾਂ ਹੀ ਸਾਡੀ ਗੱਲਾਂ ਗੱਲਾਂ ਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਵੀ ਆਂਟੀ ਜੀ ਦੇਖੋ, ਜਦੋਂ ਕਹਿੰਦੇ ਆਪਣੇ ਸਾਰੇ ਸਹਾਰੇ ਸਾਰੇ ਰਸਤੇ ਬੰਦ ਹੋ ਜਾਣ ਤਾਂ ਆਪਾਂ ਨੂੰ ਇੱਕੋ ਹੀ ਰਸਤਾ ਹੁੰਦਾ ਹੈਗਾ। ਉਹ ਕਹਿੰਦੇ ਵੀ ਪੁੱਤ ਸਾਡੇ, ਅਸੀਂ ਬਹੁਤ ਸਿਆਣਿਆਂ ਕੋਲੇ ਜਾ ਕੇ ਆਏ ਆ, ਵੀ ਉਹ ਕਹਿੰਦੇ ਨੇ ਵੀ ਸਾਡੇ ਬੱਚੇ ਦੇ ਮਗਰ ਨਾ ਕਿਸੇ ਨੇ ਕੋਈ ਮਸਾਨ ਲਾਏ ਹੋਏ ਨੇ, ਵੀ ਜਿਵੇਂ ਕੋਈ ਭੂਤ ਪ੍ਰੇਤ ਲਾਇਆ ਹੋਇਆ, ਵੀ ਇਹਨਾਂ ਦਾ ਘਰ ਬਰਬਾਦ ਹੋ ਜੇ, ਇਹਨਾਂ ਦਾ ਬੱਚਾ ਜਿਹੜਾ ਨਸ਼ੇ ਤੇ ਲੱਗ ਜੇ ਤੇ ਇਹ ਹੌਲੀ ਹੌਲੀ ਏਦਾਂ ਹੀ ਮਰ ਜੇ ਤੇ ਇਹਨਾਂ ਦਾ ਸਾਰਾ ਖਤਮ ਹੋ ਜੇ। ਦੇਖੋ, ਮੈਂ ਇਹ ਚੀਜ਼ ਦੇ ਵਿੱਚ ਵਿਸ਼ਵਾਸ ਨਹੀਂ ਕਰਦੀ ਵੀ ਹਨਾ ਵੀ ਜਿਹੜੇ ਤੰਤਰ ਮੰਤਰ ਹੈ, ਪਰ ਇਹ ਵੀ ਨਹੀਂ ਆਪਾਂ ਝੁਠਲਾ ਸਕਦੇ ਵੀ ਇਹ ਚੀਜ਼ਾਂ ਹੈ ਨਹੀਂ ਗੀਆਂ, ਕਿਉਂਕਿ ਗੁਰਬਾਣੀ ਦੇ ਵਿੱਚ ਖੁਦ ਲਿਖਿਆ ਪਿਆ ਹੈਗਾ ਵੀ ਹਨਾ ਬਹੁਤ ਜੂਨਾਂ ਨੇ ਜਿਹੜੀਆਂ ਕਿ ਭੂਤ ਪ੍ਰੇਤ ਸੂਕਰ ਮਿਰਗਾ ਚ ਮਿਲ ਕੇ ਜਿਹੜੀਆਂ ਕਿ ਜਿੰਨਾਂ ਭੂਤਾਂ ਪ੍ਰੇਤਾਂ ਦੀਆਂ ਹੁੰਦੀਆਂ ਨੇ, ਇਹ ਪੈਂਦੇ ਉਹ ਨੇ ਇਹ ਜੂਨਾਂ ਦੇ ਵਿੱਚ ਜਿਹੜੇ ਕਿ ਨਖੇਦ ਮਰਦੇ ਆ।
ਜਿਹੜੇ ਕਿ ਵਾਹਿਗੁਰੂ ਜੀ ਦੇ ਲੜ ਤੋਂ ਟੁੱਟੇ ਹੋਏ ਨੇ, ਜਿਵੇਂ ਕੋਈ ਪਾਣੀ ਦੇ ਵਿੱਚ ਹਨਾ ਉਹ ਡੁੱਬ ਕੇ ਮਰ ਜਾਂਦਾ ਜਾਂ ਕੋਈ ਅੱਗ ਦੇ ਵਿੱਚ ਮੱਚ ਜਾਂਦਾ, ਕਿਉਂਕਿ ਉਹਨਾਂ ਦੀਆਂ ਜਿਹੜੀ ਆਤਮਾ ਹੈਗੀ ਹੈ ਨਾ, ਉਹ ਭਟਕਦੀ ਰਹਿੰਦੀ ਹੈ। ਕਹਿੰਦੇ ਨੇ ਵੀ ਸੁਣਿਆ, ਦੇਖੋ ਮੈਨੂੰ ਨਹੀਂ ਪਤਾ ਹੈਗਾ, ਅੱਖੀਂ ਨਹੀਂ ਦੇਖਿਆ, ਪਰ ਜਿਹੜਾ ਮੈਂ ਕੱਲ ਦੇਖਿਆ ਸੁਣਿਆ, ਮੈਂ ਉਹੀ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂਗੀ ਹਨਾ। ਤੇ ਇਦਾਂ ਹੀ ਚੱਲਦਾ ਰਿਹਾ। ਉਹ ਬਹੁਤ ਉਹਨਾਂ ਨੇ ਆਪਦਾ ਘਰ ਉਹਨੂੰ ਠੀਕ ਕਰਾਉਣ ਦੇ ਉੱਤੇ ਗਵਾ ਲਿਆ ਕਿ ਸਾਡੇ ਬੱਚੇ ਦੇ ਮਗਰ ਜਿਹੜਾ ਭੂਤ ਪ੍ਰੇਤ ਲੱਗਿਆ ਹੋਇਆ ਕੁਝ ਵੀ ਹੈ ਨਾ, ਕਿਸੇ ਨੇ ਕਰਵਾਇਆ, ਉਹ ਉਤਰ ਜੇ। ਪਰ ਉਹ ਤਾਂ ਨਹੀਂ ਉਤਰਿਆ, ਪਰ ਘਰ ਦੇ ਵਿੱਚੋਂ ਪੂਰੇ ਖੰਗਲ ਹੋ ਗਏ। ਅੱਜ ਤੋਂ ਛੇ ਮਹੀਨੇ ਪਹਿਲਾਂ ਮੈਨੂੰ ਦੁਬਾਰਾ ਤੋਂ ਉਹ ਜਦੋਂ ਮਿਲੇ ਆਂਟੀ, ਤੇ ਮੈਂ ਬੈਠੇ ਬੈਠੇ ਅਸੀਂ ਗੱਲਾਂ ਦੇ ਵਿੱਚ ਮੈਂ ਉਹਨੂੰ ਕਹੀ ਗੱਲ ਕਿ ਦੇਖੋ, ਜਦੋਂ ਆਪਾਂ ਨਾ ਕੋਈ ਸਹਾਰਾ ਨਹੀਂ ਰਹਿੰਦਾ ਤਾਂ ਵਾਹਿਗੁਰੂ ਜੀ ਤੋਂ ਕਹਿੰਦੇ ਹੁੰਦੇ ਨੇ, ਕਹਿੰਦੇ ਜਦੋਂ ਸਾਰੇ ਪਾਸੇ ਆਪਾਂ ਹੱਥ ਪੈਰ ਮਾਰ ਕੇ ਹਟ ਜਾਂਦੇ ਆ ਨਾ, ਤਾਂ ਇੱਕੋ ਹੀ ਸਹਾਰਾ ਹੈ। ਇਹ ਤੇ ਆਪਾਂ ਉਦੋਂ ਆਉਣੇ ਆ ਜਦੋਂ ਕਿ ਆਪਾਂ ਨੂੰ ਸਾਰੇ ਪਾਸੇ ਰਸਤੇ ਬੰਦ ਹੋ ਜਾਂਦੇ ਆ ਨਾ, ਤਾਂ ਫੇਰ ਆਪਾਂ ਇਸ ਪਰਨੇ ਪੈਂਦੇ ਆ। ਤੇ ਵਾਹਿਗੁਰੂ ਜੀ ਤੇ ਜਿਹੜਾ ਵਿਸ਼ਵਾਸ ਰੱਖਦਾ, ਉਹ ਤਾਂ ਹਰ ਟਾਈਮ ਇਹੀ ਕਹਿੰਦਾ, ਕਹਿੰਦਾ ਜੇ ਚਾਰ ਰਸਤੇ ਉਹ ਮਤਲਬ ਕਿ ਕਿਸੇ ਪਾਸੇ ਇੱਕ ਰਸਤਾ ਬੰਦ ਕਰ ਦਿੰਦਾ ਨਾ ਵਾਹਿਗੁਰੂ, ਤਾਂ ਚਾਰ ਰਸਤੇ ਉਹਦੇ ਵਾਸਤੇ ਖੋਲ ਵੀ ਦਿੰਦਾ। ਤਾਂ ਇਸ ਚੀਜ਼ ਤੇ ਵਿਸ਼ਵਾਸ ਰੱਖਦੇ ਹੋਏ ਤੇ ਮੈਂ ਉਹਨਾਂ ਨੂੰ ਕਿਹਾ ਵੀ ਆਂਟੀ ਜੀ, ਤੁਸੀਂ ਇਦਾਂ ਕਰੋ ਵੀ ਆਪਣੇ ਬੱਚੇ ਨੂੰ ਤੁਸੀਂ ਸੰਗਲ ਤਾਂ ਲਾ ਕੇ ਰੱਖਦੇ ਹੀ ਹੋ, ਹੁੰਦਾ ਵੀ ਬਾਹਰ ਨਾ ਜਾਵੇ, ਪਰ ਜਵਾਨ ਪੁੱਤ ਨੂੰ ਸੰਗਲ ਲਾ ਕੇ ਦੇਖਣੇ ਬਹੁਤ ਔਖੇ ਨੇ, ਵੀ ਤੁਸੀਂ ਨਾ ਇਸ ਦੇ ਕੋਲ ਬੈਠ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਓ। ਠੀਕ ਹੈ, ਇਹ ਤੁਹਾਨੂੰ ਕਰੂਗਾ, ਥੋੜਾ ਜਿਹਾ ਦੂਰੀ ਬਣਾ ਕੇ ਤੁਸੀਂ ਇਹਦੇ ਕੋਲੋਂ ਬੈਠਣਾ, ਉੱਚੇ ਥਾਂ ਤੇ ਬੈਠਣਾ, ਕੋਲੇ ਜਲ ਰੱਖਣਾ ਤੇ ਸੁਖਮਨੀ ਸਾਹਿਬ ਜੀ ਦਾ ਤੁਸੀਂ ਨੇ ਸੰਪੂਰਨ ਪਾਠ ਇਹ ਜਾਣ ਕੇ ਕਰਨਾ ਕਿ ਵਾਹਿਗੁਰੂ ਜੀ ਦੇ ਮੇਰੇ ਸਾਹਮਣੇ ਬੈਠੇ ਨੇ ਤੇ ਮੇਰੇ ਪੁੱਤ ਦਾ ਇਲਾਜ ਕਰ ਰਹੇ ਨੇ। ਉਹ ਕਹਿੰਦੇ ਵੀ ਠੀਕ ਹੈ ਪੁੱਤ, ਜਿੱਥੇ ਮੈਂ ਇੰਨਾ ਪੈਸਾ ਖਰਾਬ ਕਰ ਲਿਆ, ਮੈਂ ਇਹ ਵੀ ਕਰਕੇ ਦੇਖ ਲੂੰਗੀ। ਤੇ ਉਸ ਤਰੀਕੇ ਨਾਲ ਉਹਨਾਂ ਨੇ ਕਰਦੇ ਰਹੇ। ਛੇ ਮਹੀਨੇ ਹੋ ਗਏ ਉਹ ਗੱਲਾਂ ਨੂੰ, ਮੈਨੂੰ ਉਹ ਕੱਲ ਦੁਬਾਰਾ ਮਿਲੇ ਸੀਗੇ ਤੇ ਇਦਾਂ ਹੀ ਉਹ ਕਰਦੇ ਰਹੇ। ਜਿਹੜਾ ਉਹ ਜਲ ਸੀਗਾ ਉਹ ਬੱਚੇ ਨੂੰ ਪਿਲਾਉਂਦੇ ਰਹੇ ਤੇ ਉਹਦੇ ਨਹਾਉਣ ਵਾਲੇ ਜਿਹੜੇ ਉਹਨੂੰ ਨਵਾਉਂਦੇ ਸੀਗੇ ਉਹਦੇ ਪਾਣੀ ਦੇ ਵਿੱਚ ਪਾਉਂਦੇ ਰਹੇ। ਦੂਸਰੀ ਚੀਜ਼ ਮੈਂ ਤੁਹਾਨੂੰ ਵੀ ਦੱਸ ਦਿੰਦੀ ਹਾਂ ਵੀ ਜਿਹੜਾ ਆਪਣਾ ਕੁੰਭ ਦਾ ਜਲ ਗੁਰੂ ਸਾਹਿਬਾਂ ਜੀ ਕੋਲੇ ਰੱਖਿਆ ਹੁੰਦਾ ਹੈ, ਉਹ ਲਿਆ ਕੇ ਉਹਨੂੰ ਡੇਲੀ ਇੱਕ ਦਵਾਈ ਦੇ ਰੂਪ ਦੇ ਵਿੱਚ ਉਹ ਚਮਚਾ ਚਮਚਾ ਉਹਨੂੰ ਉਹ ਪਿਲਾਉਂਦੇ ਰਹੇ। ਫਿਰ ਤੀਜਾ ਕੰਮ ਉਹਨਾਂ ਨੇ ਕੀਤਾ, ਜਦੋਂ ਉਹ ਸੌਂ ਜਾਂਦਾ ਸੀ ਤਾਂ ਉਹਦੇ ਸਿਰ ਤੇ ਹੱਥ ਰੱਖ ਕੇ ਮੂਲ ਮੰਤਰ ਦਾ ਪਾਠ ਕਰਨਾ ਸੀ। ਦੇਖੋ, ਮੈਨੂੰ ਆਪਣੇ ਪਿਤਾ ਤੇ ਵਿਸ਼ਵਾਸ ਸੀ ਕਿ ਵਾਹਿਗੁਰੂ ਜੀ ਦੇ ਅੱਗੇ ਵਿਸ਼ਵਾਸ ਨਾਲ ਅਰਦਾਸ ਕੀਤੀ, ਭਰੋਸੇ ਨਾਲ ਅਰਦਾਸ ਕੀਤੀ, ਕਦੇ ਖਾਲੀ ਨਹੀਂ ਜਾਂਦੀ ਹੈਗੀ। ਉਹ ਇਸੇ ਤਰੀਕੇ ਨਾਲ ਕਰਦੇ। ਬਾਕੀ ਕਹਿੰਦੇ ਜਿਹਨੇ ਕਹਿੰਦੇ ਮੰਨ ਲਿਆ, ਮੰਨ ਕੇ ਉਹਨੂੰ ਕਮਾ ਲਿਆ, ਬਸ ਫਰਕ ਇੱਥੇ ਹੀ ਹੈ। ਤੇ ਉਹ ਇਦਾਂ ਹੀ ਕਰਦੇ ਰਹੇ। ਇਹ ਮੈਂ ਤੁਹਾਨੂੰ ਪਹਿਲਾਂ ਆਪਣੀ ਜੀਵਨੀ ਵੀ ਦੱਸਿਆ ਵੀ ਸਾਡੇ ਘਰ ਦੇ ਵਿੱਚੋਂ ਵੀ ਪਹਿਲਾਂ ਕਿਵੇਂ ਕਿਵੇਂ ਇਹ ਚੀਜ਼ਾਂ। ਚੌਥੀ ਮੇਨ ਚੀਜ਼ ਜਿਹੜੀ ਮਾਂ ਨੇ ਕਰਨੀ ਸੀ, ਉਹ ਗੁਰੂ ਘਰ ਜਿਹੜੀ ਸਵੇਰੇ ਆਪਣੀ ਅਰਦਾਸ ਹੁੰਦੀ ਹੈ ਨਾ, ਉਹਦੇ ਵਿੱਚ ਜਾਣਾ ਸੀ ਬਿਨਾਂ ਨਾਗਾ ਪਾਏ। ਦੇਖੋ, ਉਹ ਮਾਂ ਛੇ ਮਹੀਨੇ ਬਿਨਾਂ ਨਾਗਾ ਪਾਏ ਜਾਂਦੀ ਰਹੀ, ਚਾਹੇ ਕੁਛ ਵੀ ਹੋ ਜਾਂਦਾ ਸੀ, ਉਹ ਰੋਟੀ ਖਾਣੀ ਭੁੱਲ ਜਾਂਦੀ ਸੀ, ਕੁਛ ਵੀ ਹੋ ਜਾਂਦਾ ਸੀ, ਪਰ ਉਹ ਅਰਦਾਸ ਦੇ ਵਿੱਚ ਪਹੁੰਚਦੀ ਉਹ ਪਹੁੰਚਦੀ ਸੀ। ਬਸ ਗੱਲ ਇੱਥੇ ਹੀ ਖਤਮ ਹੈਗੀ। ਕਹਿੰਦੇ ਜਦੋਂ ਆਪਾਂ ਵਾਹਿਗੁਰੂ ਜੀ ਤੇ ਭਰੋਸਾ ਤੱਕ ਲੈਂਦੇ ਹਾਂ ਨਾ, ਆਪਾਂ ਨੂੰ ਹੁੰਦਾ ਵੀ ਹਾਂ ਇਹ ਡਾਕਟਰ ਹੈ ਜਿਹੜਾ, ਇਹ ਮੈਨੂੰ ਠੀਕ ਕਰੇਗਾ ਹੀ ਕਰੇਗਾ, ਉਹੀ ਚੀਜ਼ ਹੈਗੀ। ਕੱਲ ਜਦੋਂ ਮੈਨੂੰ ਉਹ ਮਿਲੇ ਨਾ, ਉਹਨਾਂ ਦੀਆਂ ਅੱਖਾਂ 'ਚ ਹੰਝੂ ਤੇ ਖੁਸ਼ੀ ਦਾ ਟਿਕਾਣਾ ਨਹੀਂ ਸੀ। ਤੇ ਮੈਨੂੰ ਮਿਲੇ ਵੀ ਨਹੀਂ ਸੀਗੇ ਉਹ, ਐਦਾਂ ਹੀ ਅਚਨਚੇਤ ਸਾਡੀ ਮੁਲਾਕਾਤ ਹੋ ਗਈ ਤੇ ਮੈਨੂੰ ਉਹ ਕਹਿਣ ਲੱਗੇ ਵੀ ਪੁੱਤ, ਸਾਡੀ ਪਰਮਾਤਮਾ ਨੇ ਸੁਣ ਲਈ। ਦੇਖੋ, ਆਪਣਾ ਮੇਲ ਕਰਵਾਇਆ। ਦੇਖੋ, ਮੈਂ ਉਹਨਾਂ ਨੂੰ ਕੋਈ ਧਾਗਾ ਤਵੀਤ ਨਹੀਂ ਦਿੱਤਾ, ਮੈਂ ਉਹਨਾਂ ਨੂੰ ਕੋਈ ਆਪ ਖੁਦ ਹੀ ਕੁਛ ਨਹੀਂ ਕੀਤਾ। ਇੱਕ ਸਿਰਫ ਕਹਿੰਦੇ ਹੁੰਦੇ, ਕਹਿੰਦੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ। ਜੇ ਮੈਂ ਆਪਾਂ ਕਹਿੰਦੇ ਹੁੰਦੇ ਨੇ ਇੱਕ ਦੂਜੇ ਭੈਣ ਭਰਾ ਦਾ ਨਾ ਸਹਾਰਾ ਬਣ ਜਾਈਏ, ਆਪਾਂ ਉਹਨੂੰ ਮੋਟੀਵੇਸ਼ਨ ਕੀਤੀ ਕਰੀਏ, ਆਪਾਂ ਨੂੰ ਉਹਨੂੰ ਨਾ ਦੱਸੀਏ ਵੀ ਹਾਂ ਤੂੰ ਇਹ ਕਰ ਸਕਦਾ ਜ਼ਿੰਦਗੀ ਦੇ ਵਿੱਚ। ਜਿਵੇਂ ਦੇਖਿਆ, ਮੇਰਾ ਹਰ ਵਾਰੀ ਮਕਸਦ ਇਹੀ ਹੁੰਦਾ ਵੀ ਤੁਸੀਂ ਸਾਰੇ ਕਿਤੇ ਛੱਡ ਕੇ ਜਦੋਂ ਵਾਹਿਗੁਰੂ ਜੀ ਦੇ ਲੜ ਲੱਗ ਜਾਓਗੇ ਨਾ, ਤਾਂ ਕੋਈ ਵੀ ਭੂਤ ਪ੍ਰੇਤ ਕਿਸੇ ਵੀ ਚੀਜ਼ ਦਾ ਤੁਹਾਡੇ ਘਰ ਦੇ ਵਿੱਚ ਕੋਈ ਵੀ ਅਸਰ ਨਹੀਂ ਹੋਣਾ ਹੈਗਾ। ਤੇ ਫਿਰ ਉਹਨਾਂ ਨੇ ਹੁਣ ਬੱਚੇ ਨੇ ਅੰਮ੍ਰਿਤ ਛਕ ਲਿਆ, ਗੁਰੂ ਦਾ ਸਿੱਖ ਬਣ ਗਿਆ। ਹੁਣ ਤਾਂ ਉਹਦੇ ਸਾਰੇ ਜਿੰਨੇ ਵੀ ਪਾਪ ਕੀਤੇ ਹੋਏ ਸੀ ਸਾਰੇ ਵਾਹਿਗੁਰੂ ਜੀ ਆਪਣੇ ਆਪ ਹੀ ਬਖਸ਼ ਲੈਣਗੇ। ਇਦਾਂ ਦੇ ਚਮਤਕਾਰ ਬਹੁਤ ਹੁੰਦੇ ਆ ਅਗਰ ਆਪਾਂ ਵਿਸ਼ਵਾਸ ਕਰੀਏ। ਕਈਆਂ ਨੂੰ ਤਾਂ ਹੁਣ ਵੀ ਇਦਾਂ ਹੀ ਹੋਊਗਾ ਵੀ ਨਹੀਂ ਸਾਡੇ ਨਹੀਂ ਹੁੰਦਾ, ਇਦਾਂ ਨਹੀਂ ਹੁੰਦਾ। ਹੁੰਦਾ ਤਾਂ ਹੈ, ਮੈਂ ਪਹਿਲਾਂ ਹੀ ਕਹਿ ਰਹੀ ਵੀ ਦਿਨ ਰਾਤ ਉਹਦੇ ਅੱਗੇ ਰੋ ਰੋ ਕੇ ਜੋਦੜੀਆਂ ਬੇਨਤੀਆਂ ਕਰਨੀਆਂ ਪੈਂਦੀਆਂ ਨੇ। ਜਦੋਂ ਆਪਾਂ ਸਾਰਾ ਕੁਝ ਛੱਡ ਦਿੰਦੇ ਆ ਨਾ, ਨਹੀਂ ਤਾਂ ਆਪਾਂ ਨੂੰ ਰਹਿੰਦਾ ਵੀ ਮੇਰਾ ਪਿਓ ਪਿਓ ਹੈਗਾ, ਮੇਰਾ ਭਰਾ ਹੈਗਾ, ਮੈਂ ਫਲਾਣਾ ਕੰਮ ਕਰ ਲੂੰ, ਮੈਂ ਇਹਨੂੰ ਡਾਕਟਰ ਤੋਂ ਐਂ ਕਰ ਦੂੰ, ਮੈਂ ਇਹਨੂੰ ਮਰਵਾ ਦੂੰ, ਮੈਂ ਇਹਨੂੰ ਸਿਆਣੇ ਤੋਂ ਐਂ ਕਰ ਦੂੰ। ਜਦੋਂ ਸਾਰਾ ਕੁਝ ਛੱਡ ਕੇ ਤੁਸੀਂ ਉਹਦੇ ਦਰ ਤੇ ਜਾਓਗੇ ਨਾ, ਤਾਂ ਫਿਰ ਦੇਖਿਓ। ਕਹਿੰਦੇ ਸਗਲ ਦਵਾਰ ਕੋ ਛੱਡ ਕੇ ਗਇਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਆਸ ਗੋਬਿੰਦ ਦਾਸ ਤੁਹਾਰ। ਕਹਿੰਦੇ ਤੇਰੇ ਦਰ ਤੇ ਆਏ ਦੀ ਲਾਜ ਰੱਖ ਲੈ, ਰੱਖਣੀ ਪੈਣੀ ਹੈ। ਕਿਉਂਕਿ ਕਹਿੰਦੇ ਲੋਕੀ ਮੈਨੂੰ ਤੇਰਾ ਆਖਦੇ, ਚਾਹੇ ਮੈਂ ਭੇਖ ਦਾ ਸਿੱਖਾਂ, ਚਾਹੇ ਮੈਂ ਕੁਛ ਵੀ ਆ, ਪੁੱਤ ਤਾਂ ਤੇਰਾ ਹੀ ਆ, ਬਖਸ਼ ਲੈ ਪਿਤਾ ਜੀ। ਜਿਸ ਦਿਨ ਤੁਸੀਂ ਇਸ ਤਰੀਕੇ ਨਾਲ ਵਾਹਿਗੁਰੂ ਜੀ ਤੋਂ ਮਾਫੀਆਂ ਮੰਗ ਲਓਗੇ ਨਾ ਆਪਦੇ ਪਾਪਾਂ ਦੀਆਂ, ਆਪਦੇ ਗੁਨਾਹਾਂ ਦੀਆਂ। ਆਪਾਂ ਤਾਂ ਸਾਰਾ ਦਿਨ ਕਹਿੰਦੇ ਰਹਿਣਾ, ਲੈ ਮੈਂ ਤਾਂ ਕਦੇ ਕੋਈ ਪਾਪ ਹੀ ਨਹੀਂ ਕੀਤਾ, ਲੈ ਮੈਂ ਤਾਂ ਕਦੇ ਕਿਸੇ ਨੂੰ ਮਾੜਾ ਹੀ ਨਹੀਂ ਬੋਲਿਆ, ਲੈ ਮੈਂ ਤਾਂ ਕਦੇ ਕਿਸੇ ਨਾਲ ਠੱਗੀ ਚੋਰੀ ਨਹੀਂ ਕੀਤੀ।
ਆਪਾਂ ਨਾ ਖੁਦ ਨੂੰ ਨਾ ਇੱਕ ਸਰਟੀਫਿਕੇਟ ਦਿੰਦੇ ਰਹਿਣੇ ਆ, ਪਰ ਆਪਾਂ ਤਾਂ ਨਾ ਪੈਰ ਪੈਰ ਤੇ ਠੱਗੀਆਂ ਮਾਰਦੇ। ਜਿਸ ਵੀ ਘਰ ਦੇ ਵਿੱਚ ਨਸ਼ਾ ਹੈ, ਜਿਸ ਦੀ ਘਰ ਦੇ ਵਿੱਚ ਕੋਈ ਵੀ ਭੈਣ ਭਰਾ ਨੂੰ, ਭੈਣਾਂ ਨੂੰ ਹੁੰਦਾ ਵੀ ਮੇਰਾ ਪਤੀ, ਮੇਰਾ ਭਰਾ, ਮੇਰਾ, ਬਹੁਤ ਭੈਣਾਂ ਦੇ ਮੈਨੂੰ ਐਸਾ ਆਉਂਦੇ ਨੇ, ਹੋ ਜਾਂਦਾ ਵੀ ਛੱਡ ਦੇ, ਤਾਂ ਤੁਸੀਂ ਇਹ ਚੀਜ਼ ਕਰਕੇ ਦੇਖਿਓ ਉਹਨਾਂ ਨਾਲ ਪਿਆਰ ਨਾਲ, ਤੇ ਇਹ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸੀ ਇਹ ਕਰਿਓ ਤਾਂ ਦੇਖਿਓ ਵਾਹਿਗੁਰੂ ਜੀ ਤੁਹਾਡੇ ਕਿਵੇਂ ਸੁਣਦੇ ਨੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ।